ਸੰਸਾਰ ਵਿੱਚ ਜਿਹੜਾ ਅਨਪੜ੍ਹਤਾ ਦਾ ਅੰਧੇਰਾ ਏ, ਉਹ ਦੂਰ ਨਹੀਂ ਹੋਵੇਗਾ। ਅਗਿਆਨ ਜਿਹੜਾ ਹੈ, ਉਦੋਂ ਵੀ ਅਗੇਰੇ ਵਾਲੀ ਪਰਤ ਏ, ਉਹਨੂੰ ਦੂਰ ਕਰਨਾ ਹੈ ਤਾਂ ਵੀ ਉਪਦੇਸ਼ ਦ੍ਰਿੜ ਕਰਨਾ ਪਏਗਾ। ਇਹਨਾਂ ਖਿਆਲਾਂ ਦੇ ਮੁਤੱਲਕ ਜੀਵ ਨੂੰ ਬਾਹਰੀ ਵਿੱਦਿਆ ਪੜ੍ਹਾਈ ਜਾਂਦੀ ਹੈ। ਜਿਹੜੀ ਵਿੱਦਿਆ ਪੜ੍ਹ ਕੇ ਜੀਵ ਨੇ ਸਮਝਣਾ ਸੀ, ਸੁਧਰਨਾ ਸੀ, ਧਰਮ ਦਾ ਉਨਿਆਈ ਹੋਣਾ ਸੀ, ਧਰਮ ਨੂੰ ਧਾਰਨ ਕਰਨਾ ਸੀ, ਧਰਮ ਦੇ ਮਾਰਗ ਤੇ ਚੱਲਣਾ ਸੀ, ਦੂਜਿਆਂ ਨੂੰ ਧਰਮ ਦਾ ਰਸਤਾ ਸਮਝਾਉਣਾ ਸੀ, ਆਪ ਪੜ੍ਹ ਕੇ ਉਸ ਜੀਵਨ ਨੂੰ ਕਮਾਉਣਾ ਸੀ, ਮਗਰ ਪੜ੍ਹਨ ਦੇ ਨਾਲ ਮਨ ਵਿੱਚ ਹਉਮੈ ਆ ਗਈ, ਗੁਣ ਧਾਰਨ ਨਾ ਕੀਤੇ ਤੇ ਹਉਮੈ ਦਾ ਮੱਤਾ ਹੋਇਆ। ਵਿਦਵਾਨ ਪੰਡਿਤ ਚੱਲਦਾ ਹੋਇਆ ਕੰਚੀ ਵਿੱਚ ਮਹਾਰਾਜ ਕਬੀਰ ਸਾਹਿਬ ਕੋਲ ਆ ਗਿਆ ਹੈ। ਮਹਾਰਾਜ ਕਬੀਰ ਸਾਹਿਬ ਨੂੰ ਕਹਿੰਦਾ, ਤੁਸੀਂ ਵੇਦ ਵਿੱਦਿਆ ਨਹੀਂ ਪੜ੍ਹੀ, ਸ਼ਾਸਤਰ ਨਹੀਂ ਪੜ੍ਹੇ, ਇਸ ਕਰਕੇ ਤੁਹਾਡਾ ਉਪਦੇਸ਼ ਜਿਹੜਾ ਹੈ ਕਲਿਆਣਕਾਰੀ ਨਹੀਂ ਹੋਵੇਗਾ, ਕਲਿਆਣ ਨਹੀਂ ਕਰੇਗਾ ਕਿਸੇ ਦੇ। ਉਪਦੇਸ਼ ਅਸੀਂ ਹੀ ਦੇ ਸਕਦੇ ਹਾਂ, ਬੜੀ ਕਠਿਨ ਵਿੱਦਿਆ ਸੰਸਕ੍ਰਿਤ ਪੜ੍ਹੀ ਅਸੀਂ ਤੇ ਅਸੀਂ ਸਰਬੋਤਮ। ਮਹਾਰਾਜ ਕਬੀਰ ਸਾਹਿਬ ਕਹਿੰਦੇ, ਐਸਾ ਕੁਝ ਨਹੀਂ ਹੈ, ਰੱਬ ਦਾ ਨਾਮ ਜਪ। ਨਾ ਹਟਿਆ ਤੇ ਫਿਰ ਮਹਾਰਾਜ ਕਬੀਰ ਸਾਹਿਬ ਸਮਝਾਉਣ ਲੱਗੇ ਕਿ ਸੱਜਣਾ, ਉਪਦੇਸ਼ ਨੂੰ ਗ੍ਰਹਿਣ ਕਰਨ ਵਾਸਤੇ, ਸ਼ੁਭ ਗੁਣਾਂ ਨੂੰ ਗ੍ਰਹਿਣ ਕਰਨ ਵਾਸਤੇ, ਅਛਾਈ ਨੂੰ ਪੜ੍ਹ ਕੇ ਸੁਣ ਕੇ ਹਿਰਦੇ 'ਚ ਵਸਾਉਣ ਵਾਸਤੇ ਪੜ੍ਹਨਾ ਸੀਗਾ। ਤੇ ਜੇ ਪੜ੍ਹ ਕੇ ਇਹ ਦੂਰ ਹੋਣ ਲੱਗ ਪਈ, ਉਹਦਾ ਕੀ ਫਾਇਦਾ ਹੋਇਆ? ਮਹਾਰਾਜ ਕਹਿਣ ਲੱਗੇ, ਕਿਆ ਪੜੀਐ ਕਿਆ ਗੁਣੀਐ। ਮਹਾਰਾਜ ਕਬੀਰ ਸਾਹਿਬ ਕਹਿੰਦੇ, ਕੀ ਪੜ੍ਹਨਾ ਤੇ ਪੜ੍ਹ ਕੇ ਗੁਣੀਏ, ਉਹਦੀ ਕੀ ਵਿਚਾਰ ਕਰਨੀ, ਉਹਦਾ ਲਾਭ ਕੀ ਹੋਇਆ? ਤੂੰ ਕੀ ਪੜ੍ਹ ਗਿਆ, ਤੇਰੇ ਪੜ੍ਹੇ ਦਾ ਲਾਭ ਕੀ ਹੈ? ਤੇ ਤੈਨੂੰ ਇਹ ਤਮਾਮ ਗ੍ਰੰਥ ਪੜ੍ਹਨ ਨਾਲ ਕੀ ਹੋਇਆ?
ਕਿਉਂਕਿ ਚੰਗੇ ਗੁਣ ਤੇਰੇ ਅੰਦਰ ਧਾਰਨ ਕਰਨੇ ਸਨ, ਤੂੰ ਕੀਤੇ ਨਹੀਂ, ਅਵਗੁਣ ਕਰ ਲਏ ਨੇ। ਤੇ ਵਿਚਾਰ ਅੱਛੇ ਅੰਦਰ ਜਿਹੜੇ ਨੇ ਉਹ ਟਿਕਾਣੇ ਸੀ, ਪਰ ਪੜ੍ਹ ਕੇ ਤੇਰੇ ਅੰਦਰ ਹਉਮੈ ਆ ਗਏ, ਦੂਜਿਆਂ ਨੂੰ ਨੀਵਾਂ ਦਿਖਾਉਣ ਲੱਗ ਪਿਆ ਹੈ, ਦੂਜਿਆਂ ਨੂੰ ਠੁਕਰਾਉਣ ਲੱਗ ਪਿਆ ਹੈ। ਕਿਆ ਵੇਦ ਪੁਰਾਨਾ ਸੁਣੀਐ। ਮਹਾਰਾਜ ਕਬੀਰ ਸਾਹਿਬ ਕਹਿੰਦੇ ਉਹਨਾਂ ਵੇਦਾਂ ਆਦਿ ਦਾ, ਪੁਰਾਣਾਂ ਦਾ, ਚਾਰ ਵੇਦ ਜੁਜਰ, ਅਥਰਬਨਾ, ਰਿਗ, ਸਾਮ ਵੇਦ, ਇਹ ਚਾਰ ਵੇਦ ਨੇ। ਇਹਨਾਂ ਦਾ ਪੜ੍ਹਨਾ ਔਰ ਸੁਣ ਲੈਣਾ। ਤੇ ਅਠਾਰਾਂ ਪੁਰਾਣ ਨੇ, ਉਹਨਾਂ ਦਾ ਪੜ੍ਹ ਲੈਣਾ, ਸੁਣ ਲੈਣਾ, ਕੀ ਫਾਇਦਾ ਹੋਇਆ ਜੇ ਤੇਰੇ ਜੀਵਨ ਵਿੱਚ ਬਦਲਾਅ ਹੀ ਨਹੀਂ ਆਇਆ? ਉਹਨਾਂ ਦੇ ਪੜ੍ਹਨ ਦਾ, ਸੁਣਨ ਦਾ ਕੀ ਲਾਭ ਹੋਇਆ ਜੇ ਤੂੰ ਅਨਪੜ੍ਹਾਂ ਨਾਲੋਂ ਵੀ ਝੱਖਾਂ ਜ਼ਿਆਦੀਆਂ ਮਾਰਦਾ ਹੈ ਤੇ ਦੂਜਿਆਂ ਨੂੰ ਕੁਰਸਤੇ ਪਿਆ ਪਾਣਾ, ਉਹਦਾ ਕੀ ਫਾਇਦਾ ਹੋਇਆ? ਮਹਾਰਾਜ ਕਹਿੰਦੇ ਇਹਨਾਂ ਨੂੰ ਜੇ ਤੇਰੇ ਵਾਲੇ ਤਰੀਕੇ ਨਾਲ ਜਿਵੇਂ ਤੂੰ ਹਉਮੈ ਦਾ ਧਾਰਨੀ ਹੋ ਗਿਆ, ਇਹਨਾਂ ਨੂੰ ਪੜ੍ਹ ਕਰਕੇ ਤੇਰੇ ਅੰਦਰ ਹਉਮੈ ਆ ਗਈ ਏ। ਮਹਾਰਾਜ ਕਬੀਰ ਸਾਹਿਬ ਕਹਿੰਦੇ ਪੜ੍ਹੇ ਸੁਣੇ ਕਿਆ ਹੋਈ, ਫਿਰ ਇਹਦਾ ਪੜ੍ਹਨ ਦਾ ਤੇ ਸੁਣਨ ਨਾਲ ਕੀ ਹੋਵੇਗਾ? ਹਉਮੈ ਤਾਂ ਅੰਦਰੋਂ ਮਾਰਨੀ ਸੀ, ਹੰਕਾਰ ਤਾਂ ਮਾਰਨਾ ਸੀ, ਈਰਸ਼ਾ ਤਾਂ ਮਾਰਨੀ ਸੀ, ਤੇਰੇ ਅੰਦਰ ਇਹਨਾਂ ਨੂੰ ਪੜ੍ਹ ਕੇ ਇਹੀਓ ਉਪਜਣ ਲੱਗ ਪਈ ਏ, ਪੈਦਾ ਹੋਣ ਲੱਗ ਪਈ ਏ, ਤੇ ਉਹਦਾ ਫਾਇਦਾ ਕੀ ਹੋਇਆ? ਉਹਦਾ ਕੋਈ ਫਾਇਦਾ ਨਹੀਂ ਹੈ। ਪੜ੍ਹਨਾ ਸੁਣਨਾ ਇਸੇ ਲਈ ਸੀ ਸੰਸਾਰ ਵਿੱਚ ਰਹਿੰਦਿਆਂ ਹੋਇਆਂ, ਪਰਿਵਾਰ ਵਿੱਚ ਰਹਿੰਦਿਆਂ ਹੋਇਆਂ, ਸਰੀਰ ਵਿੱਚ ਰਹਿੰਦਿਆਂ ਤੂੰ ਨਿਰੰਕਾਰ ਨੂੰ ਪਾ ਲਵੇਂ। ਅਗਰ ਇਹ ਕੰਮ ਨਹੀਂ ਕੀਤਾ ਗਿਆ, ਨਹੀਂ ਹੋਇਆ, ਦੋ ਕਦਮਾਂ ਵੀ ਪਰਮਾਤਮਾ ਵੱਲ ਨੂੰ ਨਹੀਂ ਚੱਲਿਆ, ਤੇ ਮਹਾਰਾਜ ਕਬੀਰ ਸਾਹਿਬ ਕਹਿੰਦੇ ਆ ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ।
ਜਦੋਂ ਉਹ ਪਰਿਪੂਰਨ ਪਰਮਾਤਮਾ ਦਾ ਗਿਆਨ ਹੀ ਨਹੀਂ ਪ੍ਰਾਪਤ ਹੋਇਆ, ਜਿਹਨੇ ਅੰਦਰੋਂ ਅਗਿਆਨ ਨਸ਼ਟ ਕਰ ਦੇਣਾ ਹੈ, ਤੇ ਉਹਦੇ ਪੜ੍ਹਨ ਦਾ ਤੇ ਸੁਣਨ ਦਾ ਕੀ ਫਾਇਦਾ ਹੋਇਆ? ਬ੍ਰਹਮ ਦੀ ਪ੍ਰਾਪਤੀ ਨਹੀਂ, ਮਾਇਕੀ ਖਿਆਲ ਜਿਹੜੇ ਨੇ ਉਹ ਅੰਦਰੋਂ ਖਤਮ ਨਹੀਂ ਹੋਏ, ਇਹਦਾ ਤੈਨੂੰ ਕੀ ਫਾਇਦਾ ਹੋ ਗਿਆ? ਤੇਰੇ ਅੰਦਰ ਹਉਮੈ ਵੱਧ ਗਈ। ਉਹਨੂੰ ਮਹਾਰਾਜ ਕਹਿੰਦੇ ਆ, ਪੜਿਆ ਮੂਰਖ ਆਖੀਐ ਜਿਸ ਲਬ ਲੋਭ ਹੰਕਾਰਾ। ਕਹਿੰਦੇ ਪੜ੍ਹ ਗਿਆ ਤੇ ਮੂਰਖ ਸਿਰੇ ਦਾ ਬਣ ਗਿਆ ਹੈ। ਗੁਸਤਾਖੀ ਮਾਫ, ਇਹਨੂੰ ਧਿਆਨ ਨਾਲ ਪਹਿਲਾਂ ਸਮਝਣਾ ਗੱਲ ਨੂੰ। ਕੋਈ ਮਹਾਰਾਜ ਕਬੀਰ ਸਾਹਿਬ ਪੜ੍ਹਾਈ ਦੀ ਨਿੰਦਾ ਨਹੀਂ ਕਰ ਰਹੇ। ਕਿਹਦੀ ਨਿੰਦਾ ਕਰ ਰਹੇ? ਕਿਸ ਪੜ੍ਹੇ ਲਿਖੇ ਦੀ ਨਿੰਦਾ ਕਰ ਰਹੇ ਨੇ? ਜਿਹਦੇ ਅੰਦਰ ਮੂਰਖਾਂ ਵਾਲੇ ਗੁਣ ਉਪਜ ਪਏ ਨੇ। ਮੂਰਖਾਂ ਵਾਲੇ ਗੁਣ ਕਿਹੜੇ ਨੇ? ਉਹਦੇ ਅੰਦਰ ਲੋਭ ਹੈ, ਤੇ ਲੋਭ ਜਿਹੜਾ ਹੈ, ਇਹ ਲੋਭ ਲਹਿਰ ਸੁਆਨ ਹਲਕ ਹੈ। ਜਿਵੇਂ ਕੁੱਤੇ ਨੂੰ ਹਲਕ ਹੋ ਜਾਂਦਾ ਹੈ ਤੇ ਮਨੁੱਖ ਦੇ ਅੰਦਰ ਲੋਭ ਜਾਗ ਪੈਣਾ। ਪੜ੍ਹ ਲਿਖ ਗਿਆ ਹੈ, ਚੰਗੀ ਚਤਰ ਬੁੱਧੀ ਹੈ, ਉਹਦੇ ਨਾਲ ਲੋਕਾਂ ਨੂੰ ਤਰੀਕੇ ਨਾਲ ਕੱਟਦਾ ਹੈ, ਤਰੀਕੇ ਨਾਲ ਉਹਨਾਂ ਨੂੰ ਕੱਟਣ ਲੱਗ ਪਿਆ, ਲੋਭ ਅੰਦਰ ਆ ਗਿਆ। ਤਾਂ ਹੀ ਮਹਾਰਾਜ ਕਹਿੰਦੇ, ਲੋਭੀ ਕਾ ਵੇਸਾਹੁ ਨਾ ਕੀਜੈ ਜੇ ਕਾ ਪਾਰ ਵਸਾਏ। ਔਰ ਉਹਨੂੰ ਮੂਰਖ ਤਾਂ ਹੈ ਜਿਹੜੀ ਚੀਜ਼ ਨੂੰ ਮਿਟਾਣਾ ਸੀ ਉਹਨੂੰ ਉਭਾਰਨ ਲੱਗ ਪਿਆ ਹੈ। ਜਿੰਨੀ ਠੱਗੀ ਪੜ੍ਹੇ ਲਿਖਿਆ ਮਾਰਦਾ ਹੈ, ਇੰਨੀ ਵਿਚਾਰੇ ਅਨਪੜ੍ਹ ਨੂੰ ਤਾਂ ਪਤਾ ਹੀ ਨਹੀਂਗਾ ਕੀ ਕਰਨਾ ਹੈ। ਆ ਹੁਣ ਫੋਨਾਂ ਤੇ ਪਤਾ ਹੈ ਨਾ ਉਹ ਕੀ ਕੁਝ ਕਰਦੇ, ਕਿਹੋ ਜਿਹੀਆਂ ਕਾਲਾਂ ਕਰ ਕਰਕੇ ਤੇ ਕੀ ਕਰਦੇ ਨੇ। ਜਿਹੜੇ ਸਮਝਦਾਰ ਨੇ ਉਹ ਤਾਂ ਸਮਝ ਜਾਂਦੇ ਆ, ਜਿਹੜਾ ਕੋਈ ਨਵਾਂ ਆਉਂਦਾ ਵਿਚਾਰਾ ਫਸ ਜਾਂਦਾ, ਉਹ ਪੈਸੇ ਪਾ ਬਹਿੰਦਾ, ਠੱਗੀ ਵੱਜ ਗਈ। ਤੇ ਉਹਨੂੰ ਕੋਈ ਅਨਪੜ੍ਹ ਤਾਂ ਹੈ ਨਹੀਂ ਜਿਹਨੇ ਕਿੱਥੋਂ ਨੰਬਰ ਚੱਕਿਆ, ਕਿੱਧਰ ਦੀ ਕੀ ਕੀਤਾ। ਉਹ ਇੱਕ ਅਨਪੜ੍ਹ ਤਾਂ ਹੈ ਨਹੀਂਗਾ, ਪੜ੍ਹਾ ਲਿਖਾ ਠੱਗ ਬਣ ਗਿਆ ਹੈ, ਉਹਨੂੰ ਮੂਰਖ ਆਖਿਆ ਹੈ। ਉਹਦੇ ਅੰਦਰ ਲੋਭ ਹੈ, ਲੱਭ ਔਰ ਜਿਹੜਾ ਲਾਲਚ ਹੈ ਤੇ ਹੰਕਾਰ ਆ ਗਿਆ, ਤਿੰਨੇ ਅਵਗਣ ਸਰਮੌਰ ਅੰਦਰ ਆ ਗਏ ਮੂਰਖਤਾ ਦੇ ਲੱਛਣ। ਉਹਨੂੰ ਮਹਾਰਾਜ ਕਹਿੰਦੇ ਆ ਮੂਰਖ ਆਖੀਏ, ਉਹ ਮੂਰਖ ਹੈ। ਪੜ੍ਹਨ ਦੇ ਨਾਲ ਮੈਲ ਉਤਾਰਨੀ ਸੀ, ਜਿਵੇਂ ਅਨਪੜ੍ਹਤਾ ਦੂਰ ਹੁੰਦੀ ਨਾ ਪੜ੍ਹ ਪੜ੍ਹ ਕੇ, ਪਰ ਉਹਨੇ ਉਹ ਮੈਲ ਨੂੰ ਵਧਾਇਆ।
ਠੱਗੀ ਠੋਰੀ ਤੋਂ ਲੋਕਾਂ ਨੂੰ ਬਚਾਉਣਾ ਸੀ, ਆਪ ਲੋਕਾਂ ਨੂੰ ਠੱਗਣ ਲੱਗ ਪਿਆ ਹੈ, ਹਉਮੈ ਆ ਗਈ, ਹੰਕਾਰੀ ਹੋ ਗਿਆ ਹੈ। ਮਹਾਰਾਜ ਕਹਿੰਦੇ ਆ ਲਿਖ ਲਿਖ ਪੜ੍ਹਿਆ, ਲਿਖਦਾ ਵੀ ਹੈ ਤੇ ਲਿਖ ਕੇ ਪੜ੍ਹਦਾ ਵੀ ਹੈ। ਲਿਖ ਲਿਖ ਪੜ੍ਹਿਆ ਤੇਤਾ ਕੜ੍ਹਿਆ, ਜਿਵੇਂ ਕਹਿੰਦੇ ਨਾ ਬਹੁਤ ਕੜ੍ਹ ਗਿਆ, ਪੜ੍ਹਿਆ ਪੜ੍ਹਿਆ ਨਹੀਂ ਹੈ ਕੜ੍ਹਿਆ, ਬਈ ਪੜ੍ਹ ਪੜ੍ਹ ਕੇ ਚੰਗੀਆਂ ਠੱਗੀਆਂ ਠੋਰੀਆਂ ਮਾਰਨ ਲੱਗ ਪਿਆ, ਲੁੱਟਾਂ ਖਸੁੱਟਾਂ ਕਰਨ ਲੱਗ ਪਿਆ। ਬੜਾ ਵਿਸ਼ਵਾਸ ਦਿਲਾ ਦਿੰਦਾ ਹੈ। ਲਿਖ ਲਿਖ ਪੜ੍ਹਿਆ ਤੇਤਾ ਕੜ੍ਹਿਆ, ਬਹੁ ਤੀਰਥ ਪਵਿਆ ਤੇਤੋ ਲਵਿਆ। ਪਤਾ ਨਹੀਂ ਕੀ ਕੁਝ ਕਰਦਾ ਹੈ। ਮਹਾਰਾਜ ਕਹਿੰਦੇ ਆ ਪੜ੍ਹਿਆ ਹੋਵੇ ਗੁਨਾਹਗਾਰ ਤਾਂ ਓਮੀ ਸਾਧ ਨਾ ਮਾਰੀਏ। ਓਮੀ ਮਾਇਨਾ ਕਹਿੰਦੇ ਅਨਪੜ੍ਹ। ਕਹਿੰਦੇ ਜੇ ਤੂੰ ਪੜ੍ਹਾ ਲਿਖਾ ਹੈ ਨਾ ਤੇ ਕਿਸੇ ਅਨਪੜ੍ਹ ਦਾ ਮਜ਼ਾਕ ਨਾ ਉਡਾ, ਉਹਦੇ ਨਾਲ ਠੱਗੀ ਠੋਰੀ ਨਾ ਮਾਰ, ਉਹਨੂੰ ਝਿੜਕ ਝੰਬ ਨਾ। ਔਰ ਜੇ ਤੂੰ ਪੜ੍ਹਾ ਲਿਖਾ ਹੈ ਤੇ ਠੱਗੀ ਠੋਰੀ ਕਰਨੀ ਛੱਡ ਦੇ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਔਰ ਇਸ ਹਿਰਦੇ ਦੇ ਅੰਦਰ ਨਾਮ ਸ਼ਾਹ, ਜਦੋਂ ਨਾਮ ਵਸੇਗਾ ਤਾਂ ਗੱਲ ਬਣਨੀ ਓ। ਮਹਾਰਾਜ ਕਹਿੰਦੇ ਆ ਪੜ੍ਹਿਆ ਹੋਵੇ ਗੁਨਹਿਗਾਰ ਤਾਂ ਓਮੀ ਸਾਧ ਨਾ ਮਾਰੀਏ, ਔਰ ਉਹਨੂੰ ਕਦੇ ਵੀ ਦੁੱਖ ਨਾ ਦੇ। ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਏ ਖਾਤ। ਪਤਾ ਨਹੀਂ ਕਿੰਨਾ ਕੁ ਪੜ੍ਹਦਾ। ਪੜ੍ਹੀਐ ਜੇਤੇ ਬਰਸ ਬਰਸ, ਪੜ੍ਹੀਐ ਜੇਤੇ ਮਾਸ, ਪਤਾ ਨਹੀਂ ਕੀ ਕੁਝ ਕਰਦਾ ਪਿਆ। ਮਹਾਰਾਜ ਕਹਿੰਦੇ ਪੜ੍ਹੀਐ ਜੇਤੀ ਆਰਜ਼ਾ, ਜਿੰਨੀ ਤੇਰੀ ਉਮਰ ਹੈ ਨਾ ਭਾਵੇਂ ਓਨਾ ਚਿਰ ਹੀ ਪੜ੍ਹੀ ਜਾ, ਓਨਾ ਚਿਰ ਹੀ ਪੜ੍ਹੀ ਜਾ। ਪੜ੍ਹੀਐ ਜੇਤੇ ਸਾਸ, ਜਿੰਨਾ ਚਿਰ ਤੇਰੇ ਸਵਾਸ ਚੱਲਦੇ ਆ ਪੜ੍ਹੀ ਚੱਲ, ਪੜ੍ਹੀ ਚੱਲ। ਜੇ ਕਿਤੇ ਅਵਗੁਣਾਂ ਨੂੰ ਮਿਟਾਉਣ ਨਹੀਂ ਲੱਗਾ, ਆਪਣੇ ਅੰਦਰ ਦੀ ਕਲਸ਼ ਧੋਣ ਨਹੀਂ ਲੱਗਾ, ਪਰਮਾਤਮਾ ਦੇ ਮਾਰਗ ਤੇ ਚੱਲਣ ਨਹੀਂ ਲੱਗਿਆ, ਮਹਾਰਾਜ ਕਹਿੰਦੇ ਭਾਵੇਂ ਮਰਦੇ ਦਮ ਤੱਕ ਪੜ੍ਹੀ ਜਾ, ਤੇਰੀ ਪੜ੍ਹਾਈ ਉਹ ਕਿਸੇ ਕੰਮ ਦੀ ਨਹੀਂ। ਮਹਾਰਾਜ ਕਿਰਪਾ ਦੇ ਘਰ ਵਿੱਚ ਆਉਂਦੇ ਨੇ। ਗੁਰੂ ਨਾਨਕ ਸਾਹਿਬ ਕਹਿੰਦੇ ਨਾਨਕ ਲੇਖੈ ਇੱਕ ਗੱਲ, ਤੇਰੇ ਲੇਖੇ ਵਿੱਚ ਇੱਕੋ ਗੱਲ ਪੈਣੀ ਆ। ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਝਾਖ।
ਹੋਰ ਝੱਖਾਂ ਮਾਰਨੀਆਂ ਨੇ। ਜੇ ਪਰਮਾਤਮਾ ਦਾ ਇੱਕ ਨਾਮ ਨਹੀਂ ਜਪਿਆ, ਜੇ ਇੱਕ ਪਰਮਾਤਮਾ ਨੂੰ ਸੰਸਾਰ ਵਿੱਚ ਆ ਕੇ ਆਰਾਧਨ ਨਹੀਂ ਕੀਤਾ, ਸਭ ਝੱਖਾਂ ਮਾਰਨੀਆਂ ਨੇ। ਮਹਾਰਾਜ ਕਹਿੰਦੇ ਪੜ੍ਹ ਪੜ੍ਹ ਥਾਕੇ ਸਾਂਤ ਨਾ ਆਈ। ਬੜੇ ਬੜੇ ਵਿਦਵਾਨ ਹੋ ਗਏ, ਹੰਭ ਗਏ ਪੜ੍ਹ ਪੜ੍ਹ ਕੇ, ਪਰ ਸ਼ਾਂਤੀ ਕੋਈ ਨਾ ਉਹਨਾਂ ਨੂੰ ਆਈ, ਅੰਦਰ ਟਿਕਾਊ ਕੋਈ ਨਾ ਆਇਆ। ਤ੍ਰਿਸ਼ਨਾ ਜਾਲੇ ਸੁਧ ਨਾ ਕਾਈ, ਤ੍ਰਿਸ਼ਨਾ ਅਗਨ ਨੇ ਅੰਦਰੋਂ ਸਾੜ ਦਿੱਤੇ, ਮੁਚਾ ਦਿੱਤੇ ਨੇ, ਉਹਨਾਂ ਕੋਲ ਸੁੱਧ ਸੂਝੀ ਕੋਈ ਨਹੀਂ ਰਹਿ ਗਈ, ਕੋਈ ਖਬਰ ਨਹੀਂ ਕੀ ਕਰਦੇ ਆ, ਅੰਦਰੋਂ ਤੜਫਦੇ ਪਏ ਨੇ, ਜਲੇ ਹੋਏ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਗੁਰੂ ਨਾਨਕ ਸਾਹਿਬ ਦੇ ਬਚਨ ਨੇ, ਪੜ੍ਹੈ ਮਨਮੁਖ ਪਰ ਬਿਦ ਨਹੀਂ ਜਾਣਾ, ਨਾਮ ਨਾ ਬੁੱਝੈ ਭਰਮ ਭੁਲਾਨਾ। ਮਹਾਰਾਜ ਕਹਿੰਦੇ ਨਾਮ ਨਹੀਂ ਨਾ ਜੇ ਇਹਨੇ ਪੜ੍ਹਦਿਆਂ ਪੜ੍ਹਦਿਆਂ ਸਮਝਿਆ ਕਿ ਜਪਣਾ, ਭਰਮ ਦੇ ਵਿੱਚ ਪੈ ਗਿਆ ਕਿ ਮੈਂ ਬਹੁਤ ਕੁਝ ਜਾਣਦਾ ਹਾਂ। ਮਹਾਰਾਜ ਕਹਿੰਦੇ ਉਹਨੇ ਪਾਰ ਉਤਾਰਾ ਨਹੀਂ ਕਰਨਾ, ਉਹੀ ਤੇਰੇ ਲਈ ਜੰਜਾਲ ਬਣ ਜਾਣਾ ਹੈ, ਉਹੀ ਜੰਜਾਲ ਬਣ ਜਾਣਾ ਹੈ। ਪਰਮਾਤਮਾ ਨੂੰ ਆਰਾਧ, ਮਹਾਰਾਜ ਕਹਿੰਦੇ ਪੜ੍ਹਨਾ ਗੁਣਨਾ ਸੰਸਾਰ ਕੀ ਕਾਰ ਹੈ। ਪੜ੍ਹਨਾ ਵਿਚਾਰਨਾ ਸੰਸਾਰ ਦਾ ਕਾਰੋਬਾਰ ਹੈ, ਸੰਸਾਰ ਦੇ ਧੰਦਿਆਂ ਨੂੰ ਵਧਾਉਣ ਲਈ, ਅਪਣਾਉਣ ਲਈ ਹੈ। ਪੜ੍ਹਨਾ ਗੁਣਨਾ ਸੰਸਾਰ ਕੀ ਕਾਰ ਹੈ, ਅੰਦਰ ਤ੍ਰਿਸ਼ਨਾ ਵਿਕਾਰ। ਜਿਵੇਂ ਪੜ੍ਹ ਲਿਖ ਕੇ ਸੰਸਾਰ ਦੇ ਕਾਰੋਬਾਰ ਵਿੱਚ ਖਚਤੀ ਹੁੰਦਾ ਜਾਂਦਾ ਹੈ, ਖਚਤੀ ਹੁੰਦਾ ਜਾਂਦਾ ਹੈ, ਖਚਤੀ ਹੁੰਦਾ ਜਾਂਦਾ ਹੈ। ਮਹਾਰਾਜ ਕਹਿੰਦੇ ਅੰਦਰ ਤੜਫ ਵੱਧਦੀ ਏ, ਬਾਹਰੋਂ ਧਨ ਕਾਰੋਬਾਰ ਫੈਲਦਾ ਹੈ, ਅੰਦਰ ਬੇਚੈਨ ਹੁੰਦਾ ਜਾਂਦਾ, ਬੇਚੈਨ। ਉਹਦਾ ਘਰ ਪਰਿਵਾਰ ਨਾਲ, ਸੰਸਾਰ ਨਾਲੋਂ ਨਾਤਾ ਟੁੱਟਦਾ ਜਾਂਦਾ ਹੈ, ਹੋਰ ਕੁਝ ਨਹੀਂ, ਬੇਚੈਨ ਹੁੰਦਾ ਹੈ, ਇੰਨਾ ਬੇਚੈਨ ਹੋ ਜਾਂਦਾ ਹੈ, ਕਈ ਵਾਰ ਖੁਦਕੁਸ਼ੀ ਦੇ ਆਲਮ ਤੇ ਆ ਜਾਂਦਾ ਹੈ। ਮਾਇਆ ਆ ਗਈ, ਮਾਲਕ ਨਹੀਂ ਆਇਆ, ਉਹਦੇ ਨਾਲ ਵਿਕਾਰੀ ਫੁਰਨੇ, ਦੁਰਾਚਾਰੀ ਫੁਰਨੇ ਉਹੀ ਅੰਦਰ ਉਤਪੰਨ ਹੋਣ ਲੱਗ ਜਾਂਦੇ ਨੇ। ਮਹਾਰਾਜ ਕਹਿੰਦੇ ਹਉਮੈ ਵਿੱਚ ਸਭ ਪੜ੍ਹ ਥੱਕੇ, ਹਉਮੈ ਦੇ ਵਿੱਚ, ਹੰਕਾਰ ਦੇ ਵਿੱਚ, ਹਉਮੈ ਜਿਹਨੇ ਨਾਮ ਨੂੰ ਨਹੀਂ ਟਿਕਣ ਦੇਣਾ, ਉਹਦੇ ਵਿੱਚ ਪੜ੍ਹ ਪੜ੍ਹ ਕੇ ਥੱਕ ਗਏ, ਹੰਭ ਗਏ। ਦੂਜੇ ਭਏ ਖੁਆਰ, ਉਹਨੇ ਅੰਦਰ ਦ્વੈਤ ਖੜੀ ਕਰਤੀ, ਦੂਜੀ ਧਿਰ ਬਣਾ ਦਿੱਤੀ, ਦੁਆਰ ਬਣਾ ਦਿੱਤੀ, ਤੇ ਉਹ ਦੁਆਰ ਨੇ ਨਿਰੰਕਾਰ ਦੇ ਨਾਮ ਨੂੰ ਅੰਦਰ ਟਿਕਣ ਨਹੀਂ ਦਿੱਤਾ। ਖੁਆਰ ਮੈਂ ਨਾ ਬਰਬਾਦ ਕਰ ਦਿੱਤਾ ਉਹਨੂੰ, ਬਰਬਾਦ। ਵੱਡੇ ਵੱਡੇ ਰਾਜੇ ਬੜੇ ਤੜਫੇ। ਧੰਨ ਤਾਂ ਸੀ ਰਾਜੇ ਦਾ ਪੁੱਤਰ ਸੀ ਸਿਧਾਰਥ, ਤੇ ਲਗਭਗ ਉਹਦੀ ਉਮਰ ਵਿਦਵਾਨਾਂ ਨੇ ਉੱਨੀ ਕੁ ਸਾਲ ਦੀ ਲਿਖੀ ਸਿਧਾਰਥ ਦੀ। ਤੇ ਸਿਧਾਰਥ ਨੇ ਕਦੇ ਕੋਈ ਦੁੱਖ ਵੇਖਿਆ ਨਹੀਂ ਸੀ, ਰਾਜੇ ਦਾ ਪੁੱਤਰ ਸੀ ਤੇ ਉਹਨੂੰ ਰਥਵਾਹੀ ਮਿਲਿਆ ਹੋਇਆ ਸੀ, ਰਥ ਤੇ ਬੈਠਣਾ, ਕਦੇ ਕਿਤੇ ਨਿਕਲਣਾ, ਕਦੇ ਕਿਤੇ। ਇੱਕ ਦਿਨ ਰਾਜ ਮਹਿਲ ਚੋਂ ਰਥ ਤੇ ਬੈਠ ਕੇ ਨਿਕਲਿਆ। ਅੱਗੇ ਇੱਕ ਬਜ਼ੁਰਗ ਤੁਰਿਆ ਜਾਏ, ਲੱਕੋਂ ਕੁੱਬਾ ਹੋਇਆ, ਹੱਥ ਛਟੀ ਪਕੜੀ ਹੋਈ ਏ, ਉਹਦੇ ਆਸਰੇ ਚੱਲਦਾ ਹੈ। ਰਥਵਾਹੀ ਨੇ ਰੌਲਾ ਪਾਇਆ, ਪੋਚ ਪੋਚ ਕਿਹਾ, ਪਾਸੇ ਹੋ ਜਾ, ਪਾਸੇ ਹੋ ਜਾ, ਪਰ ਹੋਇਆ ਨਹੀਂ ਗਿਆ, ਘੋੜੇ ਰੁਕਣੇ ਪਏ। ਤੇ ਸਿਧਾਰਥ ਉਹਨੂੰ ਪੁੱਛਦਾ ਹੈ, ਰਥਵਾਹੀ ਨੂੰ ਕਹਿੰਦਾ, ਇਹ ਕਿਉਂ ਨਹੀਂ ਹੋਇਆ, ਇਹਨੂੰ ਪਤਾ ਨਹੀਂ ਹੈ। ਕਹਿੰਦਾ ਬਜ਼ੁਰਗ ਹੋ ਗਿਆ ਹੈ, ਇਸ ਤਰ੍ਹਾਂ ਦਾ ਇਹਦਾ ਸਰੀਰ ਹੋ ਗਿਆ ਹੈ, ਇਹ ਐਸਾ ਨਹੀਂ ਸੀ। ਤੇ ਸਿਧਾਰਥ ਕਹਿੰਦਾ ਹੈ ਕਿ ਇਹ ਮੇਰਾ ਤਨ ਵੀ ਹੋ ਸਕਦਾ ਹੈ। ਉਹ ਸਿਆਣਾ ਰਥਵਾਹੀ ਕਹਿੰਦਾ ਬਿਲਕੁਲ, ਇਹ ਇਸ ਤਰ੍ਹਾਂ ਦਾ ਨਹੀਂ ਸੀ ਜਨਮ ਤੋਂ, ਇਹ ਆਹਿਸਤਾ ਆਹਿਸਤਾ ਉਮਰ ਵੱਧਦੀ ਗਈ ਤੇ ਕੁੱਬਾ ਹੋ ਗਿਆ ਹੈ। ਹੁਣ ਕਦਮ ਜ਼ਿਆਦਾ ਤੇਜ਼ੀ ਨਾਲ ਚੱਲਦੇ ਨਹੀਂ, ਕਦੇ ਵੀ ਬੜਾ ਦੌੜਦਾ ਸੀ, ਅੱਜ ਕਦਮ ਅੱਗੇ ਨੂੰ ਵਧਾਉਣਾ ਬੜਾ ਔਖਾ ਹੈ। ਦੂਜੇ ਇੱਕ ਦਿਨ ਦੂਜੀ ਘਟਨਾ ਵਾਪਰੀ। ਇੱਕ ਰਸਤੇ ਦੇ ਵਿੱਚ ਕੋਹੜੀ ਪਿਆ ਹੈ, ਕੋਹੜੀ ਹਾਵੇ ਹੌਕੇ ਮਾਰਦਾ ਹੈ। ਪਹਿਲਾਂ ਜਿੰਨਾ ਹੁਣ ਕੋਹੜ ਦਾ ਇਲਾਜ ਹੈ ਨਾ, ਇੰਨਾ ਪਹਿਲਾਂ ਇਲਾਜ ਨਹੀਂ ਸੀ ਹੁੰਦਾ। ਜਿਹਨੂੰ ਕੋਹੜ ਹੋ ਜਾਣਾ ਉਹਨੂੰ ਚੁਰਸਤੇ 'ਚ ਬਿਠਾ ਦੇਣਾ, ਕੋਈ ਜਾਂਦਾ ਕੋਈ ਦਵਾਈ ਆਦਿ ਨੂੰ ਦੱਸ ਦੇਵੇ। ਕੋਹੜੀ ਨੂੰ ਦੇਖਿਆ, ਕੁਰਲਾਉਂਦੇ ਨੂੰ ਦੇਖਿਆ, ਬਿਮਾਰ ਨੂੰ ਦੇਖਿਆ, ਤੇ ਆਪਣੇ ਰਥਵਾਹੀ ਨੂੰ ਪੁੱਛਦਾ ਹੈ, ਇਹ ਮਨੁੱਖ ਐਸਾ ਕਿਉਂ ਆ? ਉਹ ਕਹਿੰਦਾ ਜੀ ਇਹਨੂੰ ਐਸਾ ਰੋਗ ਲੱਗ ਗਿਆ ਹੈ। ਸਿਧਾਰਥ ਪੁੱਛਦਾ ਹੈ, ਮੇਰੇ ਤਨ ਨੂੰ ਵੀ ਲੱਗ ਸਕਦਾ? ਕਹਿੰਦਾ ਹਾਂ, ਤੇਰੇ ਵੀ ਲੱਗ ਸਕਦਾ। ਬੇਚੈਨੀ ਹੋਰ ਵੱਧ ਗਈ ਹੈ। ਰਾਜੇ ਦਾ ਪੁੱਤਰ, ਫਿਕਰ ਘਰ ਚੋਂ ਕੋਈ ਨਹੀਂ, ਬਾਪ ਰਾਜ ਕਮਾਉਂਦਾ ਹੈ, ਇਹਨੂੰ ਇੱਥੋਂ ਤੱਕ ਆਪਣੇ ਪੁੱਤਰ ਤੇ ਆਪਣੀ ਘਰਵਾਲੀ ਦਾ ਵੀ ਕੋਈ ਫਿਕਰ ਨਹੀਂ ਹੈ ਕਿ ਕੁਝ ਲਿਆਉਣਾ ਕੁਝ ਪਾਉਣਾ ਹੈ।
ਬਹੁਤਾਤ ਅੰਦਰ ਅੰਦਰੋਂ ਬੇਚੈਨੀ ਵਧ ਗਈ। ਤੀਜੀ ਘਟਨਾ ਘਟੀ, ਇੱਕ ਜਨਾਜ਼ਾ ਜਾਂਦਾ ਦੇਖਿਆ, ਅਰਥੀ ਜਾਂਦੀ ਦੇਖੀ ਹੈ, ਘਰਵਾਲੀ ਬੱਚੇ ਰੋਂਦੇ ਨਾਲ ਜਾਂਦੇ ਦੇਖਿਆ। ਪੁੱਛਿਆ ਇਹ ਕੀ ਹੋ ਰਿਹਾ? ਕਹਿੰਦੇ ਜੀ ਇਹ ਕੋਈ ਮਰ ਗਿਆ, ਉਹਦਾ ਜਨਾਜ਼ਾ ਲੈ ਕੇ ਜਾ ਰਹੇ ਨੇ, ਇਹ ਉਹਦੇ ਬੱਚੇ ਰੋਂਦੇ ਜਾ ਰਹੇ ਨੇ, ਉਹਦੇ ਘਰ ਵਾਲੀ ਨੇ ਹੱਥ ਵਿੱਚ ਨਾਰੀਅਲ ਪਕੜਿਆ ਹੋਇਆ, ਸਿੰਧੌਰਾ ਲਿਆ ਹੈ, ਤੇ ਇਹ ਜਾ ਕੇ ਨੇ ਸਤੀ ਹੋ ਜਾਣਾ, ਚਿਖਾ ਤੇ ਚੜ੍ਹ ਕੇ ਮੱਚ ਜਾਣਾ, ਮਰ ਜਾਣਾ ਹੈ। ਇਹ ਹਰ ਇੱਕ ਦੇ ਸਰੀਰ ਨਾਲ ਹੋਵੇਗਾ? ਕਹਿੰਦੇ ਹਾਂ, ਤੁਹਾਡੇ ਤੇ ਵੀ ਇਹ ਗੱਲ ਆਵੇਗੀ। ਅੱਜ ਅੰਦਰੋਂ ਹਿੱਲ ਗਿਆ ਸਿਧਾਰਥ। ਰਾਜ ਮਹਿਲ ਵਿੱਚ ਗਿਆ, ਰਾਤ ਨੂੰ ਨੀਂਦ ਨਹੀਂ ਆਉਂਦੀ, ਨੀਂਦ ਕਿ ਮੈਂ ਮਰ ਜਾਣਾ ਹੈ, ਮੇਰਾ ਤਨ ਰੋਗੀ ਹੋ ਜਾਣਾ ਹੈ, ਮੇਰਾ ਤਨ ਉਹ ਬ੍ਰਿਧ ਵਰਗਾ ਹੋ ਸਕਦਾ ਹੈ। ਇਹ ਬੇਚੈਨੀ ਦੇ ਆਲਮ ਵਿੱਚ ਜਿਹਨੂੰ ਕੋਈ ਆਪਣੇ ਖਾਣ ਦਾ ਵੀ ਫਿਕਰ ਨਹੀਂ ਹੈ, ਉਹਨੇ ਰਾਤ ਤੋਂ ਅੱਧੀ ਰਾਤੋਂ ਆਪਣਾ ਘਰ ਛੱਡਿਆ, ਸੁੱਤੀ ਪਈ ਆਪਣੀ ਘਰਵਾਲੀ ਤੇ ਆਪਣੇ ਬੱਚੇ ਨੂੰ ਛੱਡ ਕੇ ਬਿਨਾਂ ਦੱਸੇ ਰਾਜ ਮਹਿਲ ਚੋਂ ਨਿਕਲ ਗਿਆ। ਤੇ ਫਿਰ ਜਾ ਕੇ ਕਿਸੇ ਮਹਾਤਮਾ ਦੀ ਸੰਗਤ ਮਿਲੀ ਤੇ ਜਾ ਕੇ ਨਾਮ ਜਪਣ ਲੱਗਾ। ਜਿਵੇਂ ਜਪਣ ਲੱਗਾ ਸਕੂਨ ਮਿਲਣ ਲੱਗਾ। ਜਪਦਿਆਂ ਜਪਦਿਆਂ ਫਿਰ ਉਹ ਐਸਾ ਮਹਾਤਮਾ ਬਣਿਆ, ਉਹਨੂੰ ਮਹਾਤਮਾ ਬੁੱਧ ਦੇ ਨਾਮ ਨਾਲ ਪ੍ਰਸਿੱਧ ਹੋਇਆ। ਹੁਣ ਉਹਦੇ ਕੋਲ ਰਾਜ ਘਰਾਣੇ 'ਚ ਕੀ ਘਾਟ ਸੀਗੀ? ਜੇ ਘਾਟ ਸੀ ਤੇ ਨਾਮ ਦੀ। ਉਹ ਜਪਿਆ ਤੇ ਸੁੱਖ ਮਿਲਿਆ, ਸਕੂਨ ਮਿਲਿਆ ਹੈ। ਰੱਬ ਨਾਲੋਂ ਵਿਛੜ ਕੇ ਧਨ ਜਿੰਨਾ ਮਰਜ਼ੀ ਆ ਜਾਵੇ, ਵਿੱਦਿਆ ਜਿੰਨੀ ਮਰਜ਼ੀ ਹੋਵੇ, ਪਰਮਾਤਮਾ ਤੋਂ ਬਿਨਾਂ ਬੇਚੈਨੀ ਵੱਧਦੀ ਜਾਂਦੀ ਏ, ਵੱਧਦੀ ਜਾਂਦੀ।